ਅੱਜ ਤੋਂ ਹੀ ਛੱਡ ਦਿਓ ਇਹ ਮਿੱਠੇ ਤਰਲ ਪਦਾਰਥਾਂ ਨੂੰ, ਨਹੀਂ ਤਾਂ ਹੋ ਸਕਦਾ ਹੈ ਕੈਂਸਰ ਦਾ ਵੱਡਾ ਖਤਰਾ। ਇਸ ਅਧਿਐਨ ਦੇ ਵਿੱਚ ਹੋਇਆ ਹੈਰਾਨ ਕਰਨ ਵਾਲਾ ਖੁਲਾਸਾ। ਤੁਸੀਂ ਬਿਲਕੁਲ ਸਹੀ ਸੁਣਿਆ ਹੈ, ਇੱਕ ਰਿਪੋਰਟ ਸਾਹਮਣੇ ਆਈ ਹੈ ਜਿਸ ਨੇ ਸਭ ਨੂੰ ਹੈਰਾਨ ਕਰਕੇ ਰੱਖ ਦਿੱਤਾ ਹੈ। ਕੁਝ ਮਿੱਠੇ ਤਰਲ ਪਦਾਰਥਾਂ ਦੀ ਗੱਲ ਕੀਤੀ ਗਈ ਹੈ, ਉਹ ਤਰਲ ਪਦਾਰਥ ਜਿਨ੍ਹਾਂ ਨੂੰ ਰੋਜ਼ਾਨਾ ਹਰ ਕੋਈ ਪੀਂਦਾ ਹੈ ਤੇ ਅ, ਖਾਸ ਕਰਕੇ ਉਹਨਾਂ ਲੋਕਾਂ ਦੇ ਲਈ ਜਿਨ੍ਹਾਂ ਨੂੰ ਪਹਿਲਾਂ ਤੋਂ ਹੀ ਕੋਈ ਬਿਮਾਰੀਆਂ ਨੇ। ਤਾਂ ਇਹ ਖਾਸ ਰਿਪੋਰਟ ਤੁਹਾਡੇ ਲਈ ਹੈ, ਕਿਉਂਕਿ ਇਸ ਰਿਪੋਰਟ ਦੇ ਵਿੱਚ ਖਾਸ ਕਰਕੇ ਕੈਂਸਰ ਦੇ ਖਤਰੇ ਦਾ ਕਾਰਨ ਦੱਸਿਆ ਗਿਆ ਹੈਗਾ। ਜਿਵੇਂ ਕਿ ਅ, ਕੁਝ ਤਰਲ ਪਦਾਰਥ ਹੁੰਦੇ ਨੇ ਜਿਨ੍ਹਾਂ ਨੂੰ ਖਾਣ ਦੇ ਨਾਲ, ਜਿਨ੍ਹਾਂ ਨੂੰ ਪੀਣ ਦੇ ਨਾਲ ਅ, ਦੱਸ ਦਈਏ ਕਿ ਕੋਲੇਸਟ੍ਰੋਲ ਦਾ ਪੱਧਰ ਵੱਧਦਾ ਹੈ ਤੇ ਜਿਸ ਦੇ ਨਾਲ ਕੈਂਸਰ ਦਾ ਖਤਰਾ ਵੀ ਵੱਧਦਾ ਹੈਗਾ। ਉਹ ਕਿਹੜੇ-ਕਿਹੜੇ ਤਰਲ ਪਦਾ ਅ, ਜਿਹੜੇ ਕਿ ਤਰਲ ਪਦਾਰਥ ਨੇ, ਉਹ ਵੀ ਤੁਹਾਨੂੰ ਅ, ਜ਼ਰੂਰ ਦੱਸਾਂਗੇ। ਦੱਸ ਦਈਏ ਕਿ ਕੈਂਸਰ ਦੇ ਮਰੀਜ਼ਾਂ ਨੂੰ ਪੋਸ਼ਣ ਦੇ ਲਈ ਜੂਸ ਪੀਣ ਦੀ ਸਲਾਹ ਦਿੱਤੀ ਜਾਂਦੀ ਹੈ, ਪਰ ਅਮਰੀਕੀ ਖੋਜਾਂ ਦੇ ਅਨੁਸਾਰ ਮਿੱਠੇ ਪਦਾਰਥਾਂ ਦੇ ਨਾਲ, ਜੋ ਕਿ ਦੱਸਦੀ ਹੈ ਕਿ ਕੋਲੋਰੈਕਟਲ ਕੈਂਸਰ ਤੇਜ਼ੀ ਦੇ ਨਾਲ ਫੈਲਦਾ ਹੈਗਾ। ਤਾਂ ਬਾਜ਼ਾਰ ਦੇ ਵਿੱਚ ਮਿਲਣ ਵਾਲੇ ਇਹ ਮਿੱਠੇ ਪਦਾਰਥ ਗਲੂਕੋਜ਼ ਅਤੇ ਅ, ਜੋ ਕਿ ਫਰੂਕਟੋਜ਼ ਦੇ ਮਿਕਸ ਦੇ ਨਾਲ ਬਣੇ ਹੁੰਦੇ ਨੇ। ਤਾਂ ਟੈਕਸਾਸ ਯੂਨੀਵਰਸਿਟੀ ਦੀ ਇੱਕ ਟੀਮ ਦੇ ਅਧਿਐਨ ਨੇ ਕੀਤਾ ਹੈਗਾ ਅਧਿਐਨ ਕੀਤਾ ਹੈ ਕਿ ਮਿੱਠੇ ਤਰਲ ਪਦਾਰਥ ਜੋ ਕਿ ਕੋਲੋਰੈਕਟਲ ਕੈਂਸਰ ਦੇ ਉੱਤੇ ਕਿਵੇਂ ਪ੍ਰਭਾਵ ਪਾ ਸਕਦੇ ਨੇ। ਤਾਂ ਸਹਾਇਕ ਪ੍ਰੋਫੈਸਰ ਦੇ ਵੱਲੋਂ ਕਿਹਾ ਗਿਆ ਹੈਗਾ ਕਿ ਰੋਜ਼ਾਨਾ ਖੁਰਾਕ ਸਿਰਫ ਕੈਂਸਰ ਦੇ ਖਤਰੇ ਦੇ ਨਾਲ ਨਜਿੱਠਣ ਲਈ ਨਹੀਂ ਹੈ, ਬਲਕਿ ਬਿਮਾਰੀ ਦੇ ਵਧਣ ਦੇ ਤਰੀਕੇ ਨੂੰ ਵੀ ਸਮਝਣ ਲਈ ਵੀ ਬਹੁਤ ਜ਼ਰੂਰੀ ਹੈ। ਖੋਜੀਆਂ ਨੇ ਕੈਂਸਰ ਮਾਡਲ ਦੀ ਵਰਤੋਂ ਕਰਕੇ ਇਹ ਪਤਾ ਲਗਾਇਆ ਹੈਗਾ ਕਿ ਜ਼ਿਆਦਾਤਰ ਖੰਡ ਵਾਲੇ ਪਦਾਰਥ ਅ, ਜੋ ਕਿ ਤਰਲ ਪਦਾਰਥ ਹੁੰਦੇ ਨੇ, ਉਹਨਾਂ ਦੇ ਵਿੱਚ ਮਿਲਿਆ ਗਲੂਕੋਜ਼ ਫਰੂਕਟੋਜ਼ ਮਿਸ਼ਰਣ ਕੈਂਸਰ ਸੈੱਲਾਂ ਨੂੰ ਜ਼ਿਆਦਾ ਗਤੀਸ਼ੀਲ ਬਣਾ ਦਿੰਦਾ ਹੈ ਅਤੇ ਲੀਵਰ ਕੈਂਸਰ ਤੇਜ਼ੀ ਦੇ ਨਾਲ ਫੈਲਣ ਲੱਗਦਾ ਹੈ। ਸਿਰਫ ਗਲੂਕੋਜ਼ ਜਾਂ ਫਿਰ ਫਰੂਕਟੋਜ਼ ਦੇ ਪ੍ਰਭਾਵ ਇਸ ਹੱਦ ਤੱਕ ਨਹੀਂ ਪਹੁੰਚਦੇ, ਸਗੋਂ ਇਸ ਮਿਸ਼ਰਣ ਨੇ ਅ, ਦੱਸਦੀ ਹੈ ਕਿ ਐਂਜ਼ਾਈਮ ਸੋਰਬਿਟੋਲ ਡੀਹਾਈਡਰੇ ਜੋ ਕਿ ਡੀਹਾਈਡਰੋਜਨ ਨੂੰ ਸਰਗਰਮ ਕਰ ਦਿੱਤਾ ਹੈ, ਜੋ ਗਲੂਕੋਜ਼ ਦੇ ਮੈਟਾਬੋਲਿਜ਼ਮ ਨੂੰ ਤੇਜ਼ ਕਰਦਾ ਹੈ ਅਤੇ ਕੋਲੇਸਟ੍ਰੋਲ ਦੇ ਰਾਹ ਨੂੰ ਸਰਗਰਮ ਕਰਕੇ ਅ, ਜੋ ਕਿ ਦੱਸਦੀ ਹੈ ਕਿ ਮੈਟਾਸਟੇਸਿਸ ਨੂੰ ਵਧਾਉਂਦਾ ਹੈ। ਇਹ ਉਹੀ ਮਾਰਗ ਹੈ ਜਿਸ ਨੂੰ ਦਿਲ ਸੰਬੰਧੀ ਦਵਾਈਆਂ ਦੇ ਵੱਲੋਂ ਟਾਰਗੇਟ ਕੀਤਾ ਜਾਂਦਾ ਹੈ। ਤਾਂ ਦੱਸ ਦਈਏ ਕਿ ਅਧਿਐਨ ਦੇ ਵਿੱਚ ਪਾਇਆ ਗਿਆ ਹੈਗਾ ਕਿ ਜੇ ਸੋਰਬੀਟੋਲ ਡੀਹਾਈਡਰੇਸ਼ਨ ਨੂੰ ਰੋਕਿਆ ਜਾਵੇ ਤਾਂ ਮੈਟਾ ਅ, ਜੋ ਕਿ ਦੱਸਦੇ ਕਿ ਮੈਟਾਸਟੇਸਿਸ ਹੌਲੀ ਹੋ ਜਾਂਦੀ ਹੈ, ਭਾਵੇਂ ਸ਼ੂਗਰ ਮਿਸ਼ਰਣ ਮੌਜੂਦ ਹੁੰਦੇ ਨੇ। ਤਾਂ ਇਹ ਨਤੀਜੇ ਦੱਸਦੇ ਕਿ ਨੇਚਰ ਮੈਟਾਬੋਲਿਜ਼ਮ ਜਰਨਲ ਦੇ ਵਿੱਚ ਪ੍ਰਕਾਸ਼ਿਤ ਕੀਤੇ ਗਏ ਨੇ ਅਤੇ ਦਿਖਾਉਂਦੇ ਨੇ ਕਿ ਸੋਰਬੀਟੋਸ ਡੀਹਾਈਡਰੇ ਅ, ਜੋ ਕਿ ਡੀਹਾਈਡਰੋਜੇਸ਼ਨ ਨੂੰ ਰੋਕਣਾ ਕੈਂਸਰ ਨੂੰ ਫੈਲਣ ਨੂੰ ਰੋਕ ਜੋ ਕਿ ਕੰਟਰੋਲ ਕਰਨ ਦਾ ਇੱਕ ਮੌਕਾ ਦੇ ਸਕਦਾ ਹੈ। ਜ਼ਿਕਰਯੋਗ ਹੈਗਾ ਕਿ ਲੰਬੇ ਸਮੇਂ ਤੱਕ ਬਹੁਤ ਸਾਰੀ ਸ਼ੂਗਰ ਅ, ਖਾਣਾ ਮੋਟਾਪੇ ਦੇ ਨਾਲ-ਨਾਲ ਕੈਂਸਰ ਦੇ ਖਤਰੇ ਨੂੰ ਵੀ ਵਧਾ ਸਕਦਾ ਹੈ। ਯੂਨ ਦੀ ਲੈਬੋਰੇਟਰੀ ਦੇ ਅ, ਪਿਛਲੇ ਅਧਿਐਨ ਦੇ ਵਿੱਚ ਇਹ ਵੀ ਪਾਇਆ ਗਿਆ ਹੈਗਾ ਕਿ ਮਿੱਠੇ ਤਰਲ ਪਦਾਰਥਾਂ ਦਾ ਸੇਵਨ ਜੋ ਕਿ ਕੋਲੋਰੈਕਟਲ ਕੈਂਸਰ ਦੇ ਸ਼ੁਰੂਆਤੀ ਪੜਾਅ ਦੇ ਵਿੱਚ ਟਿਊਮਰ ਦੇ ਵਾਧੇ ਨੂੰ ਤੇਜ਼ ਕਰ ਸਕਦਾ ਹੈਗਾ। ਤਾਂ ਧਿਆਨ ਰੱਖਿਆ ਕਰੋ, ਜੋ ਕੁਝ ਵੀ ਮਿੱਠਾ ਪਦਾਰਥ ਹੁੰਦਾ ਹੈ, ਜੇ ਤੁਹਾਨੂੰ ਪਹਿਲਾਂ ਤੋਂ ਹੀ ਕੋਈ ਬਿਮਾਰੀ ਹੈ ਤਾਂ ਇੱਕ ਵਾਰ ਡਾਕਟਰ ਦੀ ਸਲਾਹ ਅ, ਜ਼ਰੂਰ ਲੈ ਲਿਆ ਕਰੋ, ਕਿਉਂਕਿ ਇਹਨਾਂ ਮਿੱਠੇ ਤਰਲ ਪਦਾਰਥਾਂ ਦੇ ਵਿੱਚ ਜੋ ਕਿ ਕੋਲੇਸਟ੍ਰੋਲ ਦਾ ਪੱਧਰ ਵੱਧਦਾ ਹੈਗਾ ਤੇ ਉਸ ਤੋਂ ਬਾਅਦ ਕੈਂਸਰ ਦਾ ਵੱਡਾ ਖਤਰਾ ਵੀ ਬਣ ਸਕਦਾ ਹੈ।